Mohali ਦੇ ਫੋਰਟਿਸ ਹਸਪਤਾਲ ਤੋਂ ਬਹੁਤ ਮੰਦਭਾਗੀ ਖਬਰ ਅੱਜ ਦੇ ਦਿਨ ਮਿਲਦੀ ਹੈ, ਯਾਨੀ ਕਿ ਅੱਠ ਅਕਤੂਬਰ ਨੂੰ, ਕਿ ਅ, Punjabi ਗਾਇਕ Rajvir Jawanda ਸਾਡੇ ਵਿਚਾਲੇ ਨਹੀਂ ਰਹੇ। ਅੱਜ ਉਹਨਾਂ ਦੇ ਅਸੀਂ ਜੱਦੀ ਪਿੰਡ ਪੌਣਾ ਪਹੁੰਚੇ ਹੋਏ ਹਾਂ। ਉਹਨਾਂ ਦੇ ਪਿੰਡ ਦੇ ਜਿਹੜੇ ਅ, ਪੰਚਾਇਤ ਚੋਂ ਇੱਕ ਪੰਚ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅੱਜ ਅ, ਅਸੀਂ ਸੁਣਿਆ ਕਿ ਪਿੰਡ 'ਚ ਵੀ ਪਾਠ ਰੱਖਿਆ ਹੋਇਆ ਸੀਗਾ, ਸੋ ਉਹ ਜਦੋਂ ਭੋਗ ਪੈਣਾ ਸੀ ਉਸ ਤੋਂ ਪਹਿਲਾਂ ਹੀ ਇਹ ਮੰਦਭਾਗੀ ਖਬਰ ਮਿਲੀ?
ਨਹੀਂ, ਜਦੋਂ ਨਾ ਅਸੀਂ ਪਿੰਡ ਦੇ ਵਿੱਚ ਅਜੇ ਚੜ੍ਹਦੀ ਕਲਾ ਵਾਸਤੇ, ਤੰਦਰੁਸਤੀ ਵਾਸਤੇ ਪਾਠ ਰੱਖਿਆ ਹੋਇਆ ਸੀਗਾ ਜੀ। ਜਦੋਂ ਅਸੀਂ ਜਦੋਂ ਅਸੀਂ ਅਰਦਾਸ ਕਰਨ ਲੱਗੇ, ਅਰਦਾਸ ਦੇ ਵਿੱਚ ਹੀ ਫੋਨ ਆਇਆ। ਉਦੋਂ ਫੋਨ ਆਇਆ ਸਰਪੰਚ ਸਾਹਿਬ ਨੂੰ ਕਿ ਇਹ ਚੀਜ਼, ਇਹ ਮੰਦਭਾਗੀ ਘਟਨਾ ਵਾਪਰ ਚੁੱਕੀ ਹੈ। ਹਾਂਜੀ, ਤਾਂ ਬਹੁਤ ਜਦੋਂ ਚਲੋ ਉਹਨਾਂ ਨੇ ਉਦੋਂ ਅਰਦਾਸ ਕੀਤੀ ਕਰਕੇ ਜਦੋਂ ਬਾਹਰ ਆ ਕੇ ਅਸੀਂ ਸੰਗਤ ਨੂੰ ਸਾਰੇ ਜਿੰਨੇ ਵੀ ਪਿੰਡ ਦਾ ਬਹੁਤ ਜ਼ਿਆਦਾ ਇਕੱਠ ਸੀ ਨਾ ਸਾਡੇ, ਸਾਰੇ ਜਦੋਂ ਦੱਸਿਆ ਤੇ ਤੁਸੀਂ ਮੰਨੋ ਨਾ ਕਿ ਸਾਰੇ ਪਿੰਡ ਦੇ ਆਂਸੂ, ਬੱਚੇ ਤੋਂ ਬੱਚੇ ਅੰਦਰੋਂ ਆਂਸੂ ਆਉਣ ਲੱਗ ਗਏ ਸਾਰਿਆਂ ਨੇ। ਬਹੁਤ ਅਸੀਂ, ਕਿਉਂਕਿ ਸਾਡੇ ਭਰਾ ਜਾਣਾ ਜੀ ਇੱਕ ਬਹੁਤ ਹੁੰਦੀ ਹੈ ਨਾ ਜੀ, ਤੇ ਉਹਦੇ ਨਾਲ ਸਾਰਿਆਂ ਨੂੰ ਦੁੱਖ ਸੀ ਪ੍ਰਗਟਾ ਕੀਤਾ।
ਗਿਆਰਾਂ ਦਿਨਾਂ ਤੋਂ ਲਗਾਤਾਰ ਮੈਨੂੰ ਲੱਗਦਾ ਅਰਦਾਸਾਂ ਹੋਣ ਦੀਆਂ ਹੋਣੀਆਂ ਇੱਥੇ ਕਿ ਅ, ਉਹਨਾਂ ਦੀ ਤੰਦਰੁਸਤੀ ਲਈ, ਕਿ ਇੱਕ ਵਾਰ ਠੀਕ ਹੋ ਕੇ ਆ ਜਾਣ, ਹੈ ਨਾ, ਪਰਿਵਾਰ ਦੇ ਵਿੱਚ ਵਾਪਸ ਆ ਜਾਣ। ਗਿਆਰਾਂ ਦਿਨਾਂ ਤੋਂ ਲਗਾਤਾਰ ਪਿੰਡ ਦੇ ਵਿੱਚ ਅਰਦਾਸਾਂ ਚੱਲ ਰਹੀਆਂ।
ਹਾਂਜੀ, ਮੈਂ ਰੋਜ਼ ਅਰਦਾਸ ਹੁੰਦੀ ਸੀ। ਪਹਿਲਾਂ ਵੀ ਪ੍ਰਕਾਸ਼ ਕਰਾਇਆ ਸੀ, ਭੋਗ ਪਾਇਆ ਪਹਿਲਾਂ ਵੀ ਇੱਕ ਲੜੀ, ਦੁਬਾਰੇ ਫੇਰ ਕੀਤਾ ਸੀਗਾ, ਫੇਰ ਹੁਣ ਅੱਜ ਸੀਗਾ ਉਹਦਾ ਭੋਗ। ਤੰਦਰੁਸਤੀ, ਅਸੀਂ ਤਾਂ ਤੰਦਰੁਸਤੀ ਦੀਆਂ ਅਰਦਾਸਾਂ ਕਰਦੇ ਸੀਗੇ ਸਾਰਾ ਪਿੰਡ ਜੀ। ਸਾਨੂੰ ਕੀ ਪਤਾ ਸੀ ਇਹ ਅੱਜ ਦੇ ਸਮਾਂ ਸਾਡੇ ਲਈ ਆਖਰੀ ਸਮਾਂ ਹੋਊਗਾ ਉਹਦਾ ਸੀ।
ਅਖੀਰ ਟਾਈਮ ਦੇ ਵਿੱਚ ਕਦੋਂ ਇੱਥੇ ਤੁਸੀਂ ਅ, Rajvir ਨੂੰ ਵੇਖਿਆ, ਪਿੰਡ ਕਦੋਂ ਆਏ ਹੋਏ ਸੀ?
ਮੈਡਮ, ਬਸ ਜਦੋਂ ਕੈਨੇਡਾ ਰੋਡ ਤੋਂ ਪਹਿਲਾਂ ਹੀ ਆ ਕੇ ਗਏ ਨੇ ਉਹ। ਉਹ ਆਉਂਦੇ ਜਾਂਦੇ ਰਹਿੰਦੇ ਸੀ, ਕੋਈ ਇੰਨਾ ਨਹੀਂ ਸੀਗਾ ਕਿਤੇ ਆ ਕੇ ਕਿਤੇ, ਕਿਉਂਕਿ ਸਾਲ ਕੀ ਹੋਇਆ ਉਹਨੂੰ ਉੱਥੇ ਗਏ ਨੂੰ, ਇੱਥੇ ਹੀ ਰਹਿੰਦੇ ਹੁੰਦੇ ਸੀ ਪਿੰਡ ਹੀ। ਕੋਈ ਤਾਂ ਸਵੇਰੇ ਸ਼ਾਮ ਹੀ ਲਾ ਲਓ ਜਦੋਂ ਹੁੰਦਾ ਸੀਗਾ, ਉਦੋਂ ਬਾਅਦ ਚੋਂ ਆ ਜਾਂਦੇ ਸੀ।
ਅ, ਮੁਲਾਕਾਤ ਤੁਹਾਡੀ ਕਦੋਂ ਹੋਈ ਲਾਸਟ ਟਾਈਮ ਉਹਨਾਂ?
ਮੈਡਮ, ਮੈਨੂੰ ਟਾਈਮ ਨਹੀਂ, ਮਹੀਨਾ ਡੇਢ ਮਹੀਨਾ ਹੋ ਗਿਆ ਹੋਊਗਾ ਜੀ। ਹਾਂਜੀ ਹਾਂਜੀ, ਕਿਉਂਕਿ ਕਿਤੇ ਰਸਤੇ 'ਚ ਮਿਲ ਗਏ ਜਾਂ ਵੈਸੇ ਹੀ ਕਿਤੇ ਜਿਵੇਂ ਖੜ੍ਹੇ ਆ ਅਸੀਂ ਇੱਥੇ ਮਿਲ ਗਏ, ਕਿਉਂਕਿ ਹੁਣ ਘੱਟ ਆਉਂਦੇ ਸੀ ਨਾ ਪਿੰਡ, ਕਿਉਂਕਿ ਆਪਦੇ ਰੁਝੇਵਿਆਂ 'ਚ ਉੱਧਰ ਹੀ ਹੁਣ ਤੁਹਾਨੂੰ ਪਤਾ ਸ਼ੂਟ ਸ਼ਾਟ ਚੱਲਦੇ ਰਹਿੰਦੇ ਸੀ। ਹਾਂਜੀ, ਉੱਧਰ ਕਰਕੇ ਘੱਟ ਆਉਂਦੇ ਸੀ। ਆਉਂਦੇ ਸੀ ਹਰੇਕ ਤਿਉਹਾਰ 'ਤੇ ਆਉਂਦੇ ਸੀਗੇ, ਇੱਥੇ ਮਿਲਦੇ ਸੀ, ਮਿਲਦੇ ਸੀ।
ਬਹੁਤ ਚੜ੍ਹਦੀ ਕਲਾ ਵਾਲੇ ਇਨਸਾਨ ਸੀ Rajvir. ਅਸੀਂ ਜਿੰਨੀ ਵਾਰ ਉਹਨਾਂ ਨੂੰ ਮਿਲੇ ਹਾਂ, ਬਹੁਤ ਚੜ੍ਹਦੀ ਕਲਾ ਦੇ ਵਿੱਚ ਹੀ ਹਮੇਸ਼ਾ ਉਹਨਾਂ ਨੂੰ ਵੇਖਿਆ। ਇੱਥੇ ਤਾਂ ਉਹਨਾਂ ਦਾ ਬਚਪਨ ਜਿਹੜਾ ਬੀਤਿਆ ਹੈ, ਤੁਸੀਂ ਤਾਂ ਉਹਨਾਂ ਨੂੰ ਵੇਖਿਆ ਸੀਗਾ ਸ਼ੁਰੂ।
ਹਾਂਜੀ ਮੈਡਮ, ਬਹੁਤ ਦੇਖਿਆ, ਸਾਡੇ ਹਾਣ ਦੇ ਹੀ ਸੀਗੇ ਅਤੇ ਸਾਡੇ ਨਾਲ ਹੀ ਸਾਡੇ ਨਾਲ ਸੀ ਜਿਵੇਂ ਗਰਾਊਂਡ ਹੋਰ। ਪਰ ਹੁਣ ਜਿਵੇਂ ਉਹਨਾਂ ਦੇ ਹੁਣ ਵੀ ਹੈਗੇ ਸੀ, ਜਿਵੇਂ ਲਾ ਲਓ ਗੱਡੀਆਂ ਵੀ ਲੈ ਲੈਂਦੇ ਮਹਿੰਗੇ ਨੇ ਪੈਸੇ ਤਾਂ ਬੰਦੇ ਹੰਕਾਰ ਆ ਜਾਂਦਾ, ਉਹ ਚੀਜ਼ ਉਹਨਾਂ ਜਮ੍ਹਾਂ ਹੀ ਨਹੀਂ ਸੀ। ਹੁਣ ਡਿਫੈਂਡਰ ਅਸੀਂ ਮੋੜ 'ਤੇ ਖੜ੍ਹੇ ਹੋਣਾ, ਚਾਹੇ ਮੈਂ ਨਹੀਂ ਹੋਰ ਵੀ ਕੋਈ ਇਨਸਾਨ ਖੜ੍ਹਾ ਆ ਕੇ ਉਹਨੇ ਮਿਲ ਕੇ ਜਾਣਾ, ਰੋਕ ਕੇ, ਹੋਰ ਚਾਚਾ, ਹੋਰ ਭਰਾ ਕੀ ਹਾਲ ਆ, ਛੋਟੇ ਵੀਰ ਕੀ ਹਾਲ ਨੇ, ਸਭ ਨੂੰ ਬੁਲਾ ਕੇ ਜਾਣਾ। ਇਹ ਕੋਈ ਦੇਖੋ ਸਾਡੇ ਪਿੰਡ ਤਾਂ ਚੱਲ ਹੁਣ ਤਾਂ ਇਹ ਸਮਾਂ ਆ ਗਿਆ, ਕਿਤੇ ਤੋਂ ਪਹਿਲਾਂ ਵੀ ਆਉਂਦੇ ਤੁਸੀਂ ਕਿਸੇ ਇੱਕ ਇਨਸਾਨ ਉਹਨੂੰ ਬੁਰਾ ਕਹਿ ਦੇ ਵੀ ਅਸੀਂ ਬੈਠੇ ਹਾਂ ਕਿ ਹਾਂ ਵੀ ਕਹਿ ਦੇ ਵੀ ਇਹ ਬੰਦੇ ਨੇ ਸਾਡੇ ਨਾਲ ਅੱਜ ਤੱਕ ਇਹ ਕੀਤੀ, ਕਿਸੇ ਨਾਲ ਵੀ ਮੈਂ ਕਹੀ ਕੰਟਰੋਵਰਸੀ ਤੇ ਇੱਕ Singer ਉਹਦੀ ਪਿੰਡ 'ਚ ਵੀ ਨਹੀਂ ਸੀਗੀ ਜੀ। ਇੰਨਾ ਬਹੁਤ ਜ਼ਿਆਦਾ ਇਨਸਾਨ ਵਧੀਆ ਬੰਦਾ ਸੀ। ਇਹ ਨਹੀਂ ਹੁੰਦਾ ਹੁੰਦਾ ਆਪਾਂ ਕਹਿੰਦੇ ਅਸੀਂ ਪਹਿਲਾਂ ਤੋਂ ਉਹਨੂੰ ਇਨਸਾਨ ਵਧੀਆ ਕਹਿੰਦੇ, ਕਿਉਂਕਿ ਉਹਨੇ ਕੋਈ ਉਹਦੇ ਫਾਦਰ ਸਾਹਿਬ ਵੀ ਸਰਪੰਚ ਜੇ ਹੋਰ ਰਹੇ ਨੇ, ਉਹਨਾਂ 'ਚ ਵੀ ਕਦੇ ਉਹਨੇ ਪਾਰਟੀਸਪੇਟ ਨਹੀਂ ਕੀਤਾ। ਉਹਨੇ ਕਹਿਣਾ ਵੀ ਪਿੰਡ ਲਈ ਮੈਨੂੰ ਦੱਸ ਦਿਓ ਕੀ ਸੇਵਾ ਕਰਨੀ ਆ, ਮੈਂ ਕਰ ਦੇਣਾ।
ਇਹੋ ਜਿਹਾ ਸੁਭਾਅ ਉਹਨਾਂ।
ਮੈਂ ਕਿਹਾ ਜੀ ਇਹ ਗੱਲ ਸੱਚੀਆਂ ਗੱਲਾਂ ਨੇ, ਕਿਉਂਕਿ ਇਹ ਗੱਲਾਂ ਮੀਡੀਆ ਦੇ ਵਿੱਚ ਉਹ ਜਾਂ ਹੋਰ ਆ, ਕਿਉਂਕਿ ਹੱਸ ਮੁੱਖ ਦੀ ਪਹਿਲਾਂ ਤੋਂ ਜਿਵੇਂ ਲਾ ਲਓ ਨਹੀਂ ਹੁੰਦੇ ਇੱਕ ਨਟਖਟ ਤੇ ਜਿਵੇਂ ਹਾਸਾ ਖੇਡਾਂ ਜਿਵੇਂ ਹਰੇਕ ਨੂੰ ਉਵੇਂ ਕਰਕੇ ਜਾਣ ਵਾਲਾ ਬੰਦਾ ਸੀ।
ਪਿੰਡ ਦੇ ਲੋਕ ਵੀ ਗਏ ਸੀ ਜਦੋਂ ਫੋਰਟਿਸ ਹਸਪਤਾਲ ਦੇ ਵਿੱਚੋਂ ਭਰਤੀ ਸੀਗੇ, ਉਸ ਦੌਰਾਨ ਤੁਹਾਡੇ ਵਿੱਚੋਂ ਕੋਈ ਗਿਆ?
ਹਾਂਜੀ ਹਾਂਜੀ ਮੈਡਮ, ਪਿੰਡ ਦੇ ਜਾਂਦੇ ਪਤਾ ਲੈਣ, ਉਸ ਨੂੰ ਪਤਾ ਹੀ ਆ ਹਸਪੀਟਲ ਦੇ ਅੰਦਰ ਤਾਂ ਨਹੀਂ ਹੈ ਨਾ ਅੰਦਰ ਜਾਣ ਦਿੰਦੇ ਹੈ ਨਾ ਜੋ ਹੈਗੀ ਆ। ਹੁਣ ਮੈਂ ਇੱਦਾਂ ਹੀ ਕਹੀ ਜਾਵਾਂ ਕਿ ਐਂ, ਕਿਉਂਕਿ ਉੱਥੇ ਜਾ ਕੇ ਪਤਾ ਲੈਂਦੇ ਸੀਗੇ। ਬਾਕੀ ਹਰ ਟਾਈਮ ਅਸੀਂ ਆਂਟੀ ਜੀ ਨੂੰ ਜਾਂ ਚਾਚੇ ਜੀ ਨੂੰ ਫੋਨ ਕਰਕੇ ਉਹਨੂੰ ਪੁੱਛਦੇ ਰਹਿੰਦੇ ਹਾਲ ਚਾਲ ਜਿਵੇਂ ਹੋਰ ਆ, ਉਹ ਪਿੰਡ ਨੂੰ ਸਾਰੇ ਨਗਰ ਨੂੰ ਦੱਸਦੇ ਵੀ ਚਲੋ ਫਰਕ ਆ, ਫਿਰ ਅਰਦਾਸ ਕਰਨੀ ਆ। ਸਵੇਰੇ ਜਦੋਂ ਆਈ ਫਿਰ ਦੁਬਾਰਾ ਆ ਗਈ ਕਿ ਵੀ ਨਹੀਂ ਵੀ ਹਾਰਟ ਚੱਲ ਪਿਆ। ਅਸੀਂ ਸਫਾਈ ਕਰਦੇ ਪਏ ਸੀਗੇ, ਕਹਿੰਦੇ ਵੀ ਹਾਰਟ ਚੱਲ ਪਿਆ। ਅਸੀਂ ਉੱਥੋਂ ਹੀ ਆ ਕੇ ਫਿਰ ਸਾਰੇ ਮੁੰਡੇ ਸੀ, ਤੀਹ ਪੈਂਤੀ ਜਾਣੇ ਸੀ, ਆ ਕੇ ਅਸੀਂ ਫਿਰ ਗੁਰਦੁਆਰੇ ਅਰਦਾਸ ਕਰਨ ਲੱਗੇ। ਚਲੋ ਫਿਰ ਸਾਨੂੰ ਪਤਾ ਲੱਗਿਆ ਕਿ ਇਹ ਕਿ ਨਹੀਂ ਇਹ ਵੀ ਸੱਚਾਈ ਆ, ਵਿਚਕਾਰ ਨਹੀਂ ਰਿਹਾ। ਫਿਰ ਹੈ ਨਾ ਇੱਕ ਉਮੀਦ ਜਿਹੀ ਜਾਗੀ ਸਾਨੂੰ ਅੱਜ ਕਿ ਜਦੋਂ ਪਹਿਲਾਂ ਹਾਂ ਜੀ, ਕਿਉਂਕਿ ਸਾਨੂੰ ਪਤਾ ਮੀਡੀਆ 'ਤੇ ਕਈ ਵਾਰ ਅਫਵਾਹਾਂ ਵੀ ਆਈ ਜਾਂਦੀਆਂ ਹੈ ਨਾ ਅਲੱਗ ਅਲੱਗ, ਉਹ ਚੀਜ਼ਾਂ ਤੋਂ ਅਸੀਂ ਪਰਹੇਜ਼ ਕਰਕੇ ਇਸ ਕਿ ਨਹੀਂ ਚਲੋ ਹੈ ਨਾ ਇਹ ਨਹੀਂ ਹੋਣਾ। ਫਿਰ ਫੋਨ ਲਾਇਆ ਸਰਪੰਚ ਸਾਹਿਬ ਨੇ ਵੀ, ਕਹਿੰਦੇ ਨਹੀਂ ਵੀ ਇਹ ਸ- ਅਸਲੀਅਤ ਆ। ਫਿਰ ਅਸੀਂ ਕਿਹਾ ਚਲੋ।
ਪਰਿਵਾਰ ਨਾਲ, ਉਹਨਾਂ ਦੀ ਮਾਤਾ ਨਾਲ ਗੱਲਬਾਤ ਹੋ ਰਹੀ ਸੀ ਤੁਹਾਡੀ, ਤੁਸੀਂ ਚਾਚੀ ਜੀ ਕਹਿੰਦੇ ਹੋ?
ਹਾਂਜੀ ਹਾਂਜੀ, ਹੁੰਦੀ ਰਹਿੰਦੀ। ਚਲੋ ਸਾਡਾ ਘਰ ਨਾਲ ਹੀ ਘਰ ਆ ਜੀ, ਉਹ ਨਹੀਂ ਹੈਗਾ ਚੜ੍ਹਦੀ ਕਲਾ, ਪਰਿਵਾਰ ਹੀ ਚੜ੍ਹਦੀ ਕਲਾ ਵਾਲਾ ਸੀ। ਦੇਖੋ ਦੋ ਸਾਲ ਪਹਿਲਾਂ ਫਾਦਰ ਸਾਹਿਬ ਚਲੇ ਗਏ ਅਤੇ ਹੁਣ ਆਪ ਦੇ ਬੱਚੇ ਛੋਟੇ ਆ ਹੈ ਨਾ, ਅਤੇ ਆਪ ਨੂੰ ਅੰਦਰੋਂ ਸ- ਦੇਖੋ ਜਿਵੇਂ ਲਾ ਲਓ ਹੁਣ ਤੁਸੀਂ ਆ, ਤੁਸੀਂ ਤਾਂ ਉਹਨੂੰ Singer 'ਤੇ ਜਾਣਨ ਲੱਗੇ ਹੋ ਕਿ ਇਹ Rajvir Jawanda. ਸਾਡੇ ਲਈ ਤਾਂ ਉਹ ਪਿੰਡ ਦਾ ਮੁੰਡਾ ਹੀ ਸੀ, ਅੱਜ ਵੀ ਸਾਡੇ ਲਈ ਤਾਂ ਹਮੇਸ਼ਾ ਹੀ ਰਹੂਗਾ। ਅੱਜ ਵੀ ਅਸੀਂ ਗਰਾਊਂਡ ਦੇ ਵਿੱਚ ਦੇਖਦੇ ਹਾਂ, ਗੱਲ ਕੀਤੀ ਸੀ, ਅਸੀਂ ਤਾਂ ਉਹਨੂੰ ਹਮੇਸ਼ਾ ਯਾਦ ਰੱਖਣਾ, ਕੋਈ ਗਰਾਊਂਡ ਨਾਲ ਵੀ ਜੁੜਿਆ ਹੋਇਆ, ਹਮੇਸ਼ਾ ਯਾਦ ਆਪਦੇ ਦਿ- ਦਿਲਾਂ 'ਚ।
ਆਉਣ ਜਾਂਦੇ ਹੁੰਦੇ ਸੀ?
ਹਾਂਜੀ ਮੈਡਮ, ਜਿੰਮ ਜਾਂਦੇ ਰਹੇ ਅਸੀਂ ਇਕੱਠੇ, ਕੋਈ ਇੱਡਾ ਨਹੀਂ ਸੀ ਨਾ। ਤੁਸੀਂ ਦੱਸੋ ਮੈਨੂੰ ਕਦੇ ਬੋਡੀਗਾਰਡ ਜਾਂ ਹੋਰ ਆ, ਕਦੇ ਅਸੀਂ ਦੇਖੇ ਨਹੀਂ ਉਹਦੇ ਨਾਲ ਇੰਨਾ। ਉਹਨੇ ਕਹਿਣਾ ਤੁਸੀਂ ਦੱਸੋ, ਮੈਂ ਅੱਗੇ ਵੀ ਗੱਲ ਕਰਕੇ ਹਟੇ ਹਾਂ, ਅਸੀਂ ਸਾਨੂੰ ਆ ਜਾਣਾ ਯਾਰ ਤੁਹਾਡੇ ਪਿੰਡ ਦਾ Rajvir Jawanda ਅਤੇ ਯਾਰ ਸਾਡੀ ਫੋਟੋ ਕਰਾ ਦਿਓ। ਅਸੀਂ ਮੈਂ ਉਹਨੂੰ ਫੋਨ ਕਰ ਦੇਣਾ, ਮੈਂ ਕਿਹਾ ਯਾਰ ਵੀਰੇ ਕਿੱਥੇ ਆ? ਇਹਨੇ ਕਿਹਾ ਕੀ ਹੋ ਗਿਆ? ਮੇਰੇ ਕੋਲ ਸਾਡੇ ਕੋਲ ਹਰੇਕ ਬੰਦੇ ਕੋਲ ਪਰਸਨਲ ਨੰਬਰ ਸੀ ਇਹਦਾ। ਐ ਨਾ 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 ਮੈਡਮ ਵੀ ਜੇ ਮੈਂ ਫੋਨ ਕਰਤਾ ਅਤੇ ਜੇ ਮੈਂ ਫੋਨ ਕਰਤਾ ਮੇਰਾ ਫੋਨ ਚੱਕਿਆ ਨਹੀਂ, ਜੋ ਮੈਂ ਆਪਦੀ ਪਰਸਨਲ ਦੱਸ ਰਿਹਾ, ਉਹਨੇ ਮੈਨੂੰ ਅੱਧੇ ਘੰਟੇ ਬਾਅਦ ਫੋਨ ਕਰ ਲੈਣਾ, ਹਾਂ ਵੀ ਗਗਨ ਕੀ ਗੱਲ ਆ ਜਾਂ ਇੱਦਾਂ ਨਹੀਂ ਗਾ।
ਕਦੀ ਪਰਹੇਜ਼ ਨਹੀਂ ਕੀਤਾ ਕਿ
ਹੁਣ ਮੈਂ ਇਹਨੂੰ ਕਿਹਾ ਯਾਰ ਵੀਰੇ ਫੋਟੋ ਆਪਣੇ ਕਰਾਉਣੀ ਯਾਰ ਮੁੰਡੇ ਆਏ ਹੈ ਨਾ। ਉਹਨੇ ਕਹਿਣਾ ਉਹਨੇ ਕਹਿਣਾ ਕੋਈ ਨਹੀਂ ਯਾਰ ਆ ਜਾ। ਮੈਂ ਕਹਿੰਦਾ ਆਂਟੀ ਆਂਟੀ ਕਹਿੰਦਾ ਪਹਿਲਾਂ ਚਾਹ ਚੂਹ ਪੀ ਲਓ, ਮੈਂ ਪੱਗ ਬੰਨ੍ਹਦਾ, ਮੈਂ ਆਉਣਾ, ਫੇਰ ਕਰ ਲੈਂਦੇ ਹਾਂ। ਮੈਂ ਕਹਿਣਾ ਕੋਈ ਨਾ ਬਾਈ। ਤੇ ਅਸੀਂ ਬੈਠ ਕੇ ਦੇਖ ਲਓ ਕਿਹੜਾ Singer ਹੈ ਮੇਰੇ ਨਾਲ, ਚਾਹ ਪਿਆ ਕੇ ਫੋਟੋ ਕਰਾ ਕੇ ਫੇਰ ਉਹ ਕਹਿੰਦਾ ਜੀ ਇੱਦਾਂ ਦਾ ਬੰਦਾ ਸੀਗਾ ਜੀ।
ਮੋਟਰਸਾਈਕਲ ਦਾ, ਪੈਰਾਗਲਾਈਡਿੰਗ ਦਾ ਬਹੁਤ ਸ਼ੌਕ ਸੀ ਉਹਨਾਂ ਨੂੰ, ਬਾਈਕਿੰਗ ਰਾਈਡਿੰਗ ਦਾ। ਸੋ ਪਿੰਡ ਦੇ ਵਿੱਚ ਜਦੋਂ ਨਵੀਂ ਬਾਈਕ ਲੈ ਕੇ ਆਏ ਸੀ ਇੱਥੇ, ਜਿਸ ਬਾਈਕ ਤੇ ਉਹ?
ਨਹੀਂ ਮੈਡਮ, ਮੈਨੂੰ ਲੱਗਦਾ ਬੀ ਐਮ ਡਬਲਯੂ ਮੈਂ ਤਾਂ ਨਹੀਂ ਦੇਖੀ ਸ਼ਾਇਦ ਲੈ ਕੇ ਆਇਆ ਹੁਣ। ਪਹਿਲਾਂ ਵਾਲੀ ਤਾਂ ਇੱਥੇ ਹੀ ਰਹਿੰਦੀ ਸੀ, ਪਹਿਲਾਂ ਤਾਂ ਜਿਵੇਂ ਇੱਥੇ ਖੜ੍ਹੇ ਰਹਿਣਾ ਹੋਰ ਆ, ਇੱਥੇ ਇੱਥੇ ਹੁੰਦੀ ਸੀ। ਅਤੇ ਨਹੀਂ ਉਹ ਹੁਣ ਤਾਂ ਮੈਨੂੰ ਲੱਗਦਾ ਨਹੀਂ, ਉਹ ਤਾਂ ਹੁਣੇ ਲਈ ਸੀ ਨਾ ਉਹਨੇ ਆ ਕੇ, ਮੈਨੂੰ ਲੱਗਦਾ ਹੁਣ ਹੈਲਮਟ ਵੀ ਲੈ ਕੇ ਆਇਆ ਸੀਗਾ। ਹਾਂ ਜੀ, ਕਿਉਂਕਿ ਮੋਹਾਲੀ ਘਰ ਹੀ ਉਹ ਸਾਨੂੰ ਕਹਿੰਦਾ ਹੁੰਦਾ ਸੀ ਆਪ ਤਾਂ ਸਹੀ ਯਾਰ, ਤੁਸੀਂ ਚੰਡੀਗੜ੍ਹ ਵੱਲ ਆਉਂਦੇ ਹੋ, ਸਾਡੇ ਕੋਲ ਆ ਕੇ ਜਾਓ। ਐਂ ਨਹੀਂ ਸੀਗਾ, ਉਹ ਮੱਥੇ ਵੱਟ ਪਾਉਣ ਵਾਲੇ ਬੰਦੇ ਵੀ ਐ ਨਹੀਂ ਸੀਗੇ ਕੋਈ ਗੱਲ।
ਉਹਨਾਂ ਦੇ ਪਰਿਵਾਰ 'ਚ ਕੋਈ ਹੁਣ ਇੱਥੇ ਹੈਗਾ, ਉਹਨਾਂ ਦੇ ਅ, ਰਿਸ਼ਤੇਦਾਰ, ਚਾਚਾ ਹੁਣੇ ਕੋਈ?
ਹਾਂਜੀ, ਆ ਗਏ ਸਾਰੇ, ਚਾਚਾ ਚਾਚੀ ਦਾਦੀ ਵੀ ਅੰਦਰ ਨੇ, ਆ ਹੀ ਜਾਂਦੇ ਨੇ ਰਿਸ਼ਤੇਦਾਰ ਸਾਰੇ ਆਈ ਜਾਂਦੇ।
ਅੱਜ ਅ, ਉਹਨਾਂ ਦੀ ਮ੍ਰਿਤਕ ਦੇਹ ਅੱਜ ਆਊਗੀ ਇੱਥੇ ਪਿੰਡ?
ਕੋ ਹਾਂਜੀ, ਕਹਿੰਦੇ ਤਾਂ ਪਏ ਨੇ ਜੀ ਸ਼ਾਮ ਤੱਕ ਆ ਜੂਗੀ।
ਕੱਲ੍ਹ ਜਿਹੜਾ ਸੰਸਕਾਰ ਹੋਇਆ।
ਸੰਸਕਾਰ ਆ ਕੱਲ੍ਹ ਨੂੰ ਬਾਰਾਂ ਵਜੇ ਜੀ ਕੱਲ੍ਹ।
ਤੁਸੀਂ ਦੇਖ ਰਹੇ ਹੋ ਕਿ ਅ, Rajvir ਦੇ ਪਿੰਡ ਦੇ ਅ, ਜਿਹੜੇ ਪੰਚਾਇਤ ਦੇ ਮੈਂਬਰ, ਉਹਨਾਂ ਨਾਲ ਗੱਲਬਾਤ ਹੋਈ ਔਰ ਦੱਸਿਆ ਕਿ ਕਿਵੇਂ ਚੜ੍ਹਦੀ ਕਲਾ ਦੇ ਇਨਸਾਨ ਸੀ ਔਰ ਕਿਸੇ ਨੂੰ ਹਜੇ ਤੱਕ ਯਕੀਨ ਨਹੀਂ ਹੋ ਰਿਹਾ ਕਿ Rajvir ਸਾਡੇ ਵਿਚਾਲੇ ਨਹੀਂ ਰਹੇ। ਹਰ ਕਿਸੇ ਦੀ ਅੱਖ ਨਮ ਹੈ ਇਸ ਵੇਲੇ ਔਰ ਹਰ ਕਿਸੇ ਨੂੰ ਇੱਕ ਉਮੀਦ ਸੀ ਕਿ ਸ਼ਾਇਦ ਅ, ਸਵੇਰੇ ਜਦੋਂ ਪਤਾ ਲੱਗਾ ਕਿ ਹਾਰਟ ਜਿਹੜਾ ਘੱਟ ਕੰਮ ਕਰ ਰਹੇ ਆ, ਇੱਕ ਵਾਰ ਹਾਰਟ ਅਟੈਕ ਆ ਗਿਆ ਹੈ, ਤੇ ਫਿਰ ਜਿੱਦਾਂ ਉਹ ਦੱਸ ਰਹੇ ਸੀ ਕਿ ਖਬਰ ਆਈ ਕਿ ਨਹੀਂ, ਅ, ਦੁਬਾਰਾ ਜਿਹੜਾ ਹੈ ਉਹ ਵਰਕ ਵਰਕਿੰਗ 'ਚ ਹੈ ਜਾਂ ਚੱਲ ਰਿਹਾ ਹੈ। ਸੋ ਇੱਕ ਉਮੀਦ ਜ਼ਰੂਰ ਜਾਗੀ ਸੀ ਕਿ ਅ, ਸ਼ਾਇਦ ਬਚ ਜਾਣਗੇ, ਅਰਦਾਸਾਂ ਲੋਕਾਂ ਦੀਆਂ ਕੀਤੀਆਂ ਕੰਮ ਆ ਜਾਣਗੀਆਂ, ਪਰ ਅ, ਰੱਬ ਨੂੰ ਕੁਝ ਹੋਰ ਮਨਜ਼ੂਰ ਸੀ ਔਰ ਜਿਹੜਾ ਭਾਣਾ ਅ, ਇਹੀ ਹਰ ਕੋਈ ਕਹਿ ਰਿਹਾ ਕਿ ਪਰਿਵਾਰ ਨੂੰ ਭਾਣਾ ਮੰਨਣ ਦੀ ਜਿਹੜਾ ਪੂਰਾ ਬਲ ਬਖਸ਼ੇ ਔਰ ਜਿਹੜਾ ਇਹ ਦੁੱਖਾਂ ਦਾ ਪਹਾੜ ਇਸ ਵੇਲੇ ਪ- ਪਰਿਵਾਰ ਤੇ ਟੁੱਟਿਆ ਹੈ, ਉਹ ਜਿਹੜਾ ਹੈ ਉਹ ਉਹ ਸਾਂਭ ਸਕਣ ਉਸ ਚੀਜ਼ ਨੂੰ।